ਲੇਕਿਨ ਮੈਂ ਅੱਜ ਤੁਹਾਨੂੰ ਉਹ ਤਸਵੀਰ ਦਿਖਾਊਂਗਾ ਕਿ ਜਿਹੜਾ ਲੁਧਿਆਣੇ ਦਾ ਰੇਲਵੇ ਸਟੇਸ਼ਨ ਜਿਹੜਾ ਆ, ਉਹ 500 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਤਿਆਰ ਕੀਤਾ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਇਹ ਸਟੇਸ਼ਨ ਦੀ ਤਸਵੀਰ ਦਿਖਾਈ ਜਾਵੇ ਕਿ ਲੁਧਿਆਣੇ ਦਾ ਰੇਲਵੇ ਸਟੇਸ਼ਨ ਆ, ਜਿੱਥੇ ਕਿ 500 ਕਰੋੜ ਦੀ ਲਾਗਤ ਦੇ ਨਾਲ ਇਹ ਲੁਧਿਆਣੇ ਦਾ ਰੇਲਵੇ ਸਟੇਸ਼ਨ ਜਿਹੜਾ ਕਿ ਹੁਣ ਬੜੀ ਹੀ ਜਲਦ ਬਣ ਕੇ ਤਿਆਰ ਹੋਵੇਗਾ। ਇਸ ਦੇ ਵਿੱਚ ਸਹੂਲਤਾਂ ਜਿਹੜੀਆਂ ਨੇ ਉਹ ਤੁਹਾਨੂੰ ਦੱਸ ਦਾਂਗੇ ਕਿ ਜਿਸ ਦੀਆਂ ਇਹਦੇ ਅੰਦਰ ਹੁਣ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਅੰਦਰ ਤੁਹਾਡੇ ਨਾਲ CCTV ਕੈਮਰੇ ਵੀ ਲਗਾਏ ਜਾਣਗੇ, ਜੇਕਰ ਉਸ ਦੇ ਵਿੱਚ ਤੁਹਾਡੀਆਂ ਤਸਵੀਰਾਂ ਵੀ ਕੈਚ ਹੋਣਗੀਆਂ ਔਰ ਬਹੁਤ ਹੀ ਅੱਛੇ ਤਰੀਕੇ ਢੰਗ ਦੇ ਨਾਲ ਲੁਧਿਆਣਾ ਨੂੰ ਰੇਲਵੇ ਸਟੇਸ਼ਨ ਨੂੰ ਜਿਹੜਾ ਹੈ ਬੜੇ ਵਧੀਆ ਢੰਗ ਨਾਲ ਤਰੀਕੇ ਨਾਲ ਜਿਹੜਾ ਹੈ ਤਿਆਰ ਕੀਤਾ ਜਾ ਰਿਹਾ। ਲੇਕਿਨ ਉਸ ਦੀਆਂ ਤਸਵੀਰਾਂ ਹੁਣ ਤੁਹਾਨੂੰ ਅਸੀਂ ਅੰਦਰ ਦੀ ਵੀ ਦਿਖਾਵਾਂਗੇ ਵੀ ਕੀ ਹਾਲਾਤ ਰੇਲਵੇ ਸਟੇਸ਼ਨ ਦੇ ਨੇ ਔਰ ਕਿਸ ਤਰ੍ਹਾਂ ਬਣ ਕੇ ਤਿਆਰ ਹੋ ਰਿਹਾ। ਜੇਕਰ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਅਸੀਂ ਹੁਣ ਬਾਹਰ ਮੌਜੂਦ ਹਾਂ, ਜਿੱਥੇ ਕਿ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਜਿਹੜਾ 500 ਕਰੋੜ ਦੀ ਲਾਗਤ ਨਾਲ ਲੁਧਿਆਣਾ ਦਾ ਰੇਲਵੇ ਸਟੇਸ਼ਨ ਤਿਆਰ ਹੋਣ ਜਾ ਰਿਹਾ, ਉਸ ਦੇ ਬਾਹਰ ਕੁਝ ਅਜਿਹੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰਾਂਗੇ। ਲੋਕ ਜਿਹੜੇ ਨੇ ਹਾਲਾਂਕਿ ਉਸ ਚੀਜ਼ ਨੂੰ ਨਹੀਂ ਸੁਧਾਰ ਕਰ ਰਹੇ, ਲੇਕਿਨ ਜਿੱਥੇ ਦੇਖਦੇ ਨੇ ਉੱਥੇ ਹੀ ਥੁੱਕ ਦਿੰਦੇ ਨੇ ਜਾਂ ਉੱਥੇ ਗੰਦ ਪਾਉਣਾ ਸ਼ੁਰੂ ਕਰਦੇ ਨੇ। ਲੇਕਿਨ ਸਿੰਘ ਸਾਹਿਬ ਮੌਜੂਦ ਨੇ। ਭਾਈ ਜੀ, ਨਾਮ ਕੀ ਆਪਣਾ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਜੀ, ਦੇਖਿਆ ਜਾਵੇ ਲੁਧਿਆਣਾ ਨੂੰ ਸਮਾਰਟ ਸਿਟੀ ਦੇ ਨਾਮ ਤੋਂ ਕਿਉਂ ਜਾਣਿਆ ਜਾਂਦਾ?
ਸਾਫ ਸੁਥਰੀ ਜਗ੍ਹਾ ਦੇ ਕਰਕੇ ਜਾਣਿਆ ਜਾਂਦਾ ਸਮਾਰਟ ਸਿਟੀ, ਪਰ ਉਹ ਹੁਣ ਦੇਖੋ ਬਾਹਰ ਗੰਦ ਕਿੰਨਾ ਪਾਇਆ ਹੋਇਆ। ਸੋਹਣਾ ਸਟੇਸ਼ਨ ਬਣ ਰਿਹਾ, ਸਟੇਸ਼ਨ ਬਹੁਤ ਸੋਹਣਾ ਬਣ ਰਿਹਾ, 500 ਕਰੋੜ ਰੁਪਈਆ ਲੱਗ ਰਿਹਾ, ਬਹੁਤ ਹੁੰਦਾ, ਪਰ ਉਹ ਬਾਹਰ ਥੋੜ੍ਹਾ ਜਿਹਾ ਦੇਖੋ ਕਿਤਨਾ ਗੰਦ ਪਾਇਆ ਪਿਆ। ਇਹ ਤਾਂ ਆਪਾਂ ਨੂੰ ਚਾਹੀਦਾ ਸਾਫ ਸਫਾਈ ਰੱਖਣੀ ਥੋੜ੍ਹੀ ਬਹੁਤੀ, ਸਾਰੇ ਰਲ ਮਿਲ ਕੇ ਰਹਿਣ।
ਮਤਲਬ 500 ਕਰੋੜ ਦੀ ਲਾਗਤ ਨਾਲ ਤਿਆਰ ਹੋ ਜਾਣਾ ਲੁਧਿਆਣਾ ਦਾ ਰੇਲਵੇ ਸਟੇਸ਼ਨ, ਲੇਕਿਨ ਲੋਕਾਂ ਨੂੰ ਉਹਦੇ ਵਿੱਚ ਬਹੁਤ ਵੱਡੀਆਂ ਸਹੂਲਤਾਂ ਵੀ ਮਿਲਣੀਆਂ ਨੇ। ਲੇਕਿਨ ਲੋਕਾਂ ਨੂੰ ਤੁਹਾਡਾ ਕੀ ਮੈਸੇਜ? ਦੇਖੋ ਬਾਹਰ ਸਟੇਸ਼ਨ ਦੇ ਬਾਹਰ ਇਹਨਾਂ ਲੋਕਾਂ ਨੇ ਜਿਹੜਾ ਜਿੱਥੇ ਦੇਖਦੇ ਉੱਥੇ ਥੁੱਕ ਦਿੰਦੇ ਨੇ ਜਾਂ ਉੱਥੇ ਗੰਦ ਪਾ ਦਿੰਦੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਲੋਕਾਂ ਨੂੰ ਇਹੀ ਮੈਸੇਜ ਹੈ ਵੀ ਆਪਣਾ ਥੋੜ੍ਹਾ ਹਿਸਾਬ ਕਿਤਾਬ ਦੇ ਨਾਲ ਥੋੜ੍ਹਾ, ਮਤਲਬ ਜਿੱਥੇ ਬਾਥਰੂਮ ਬਣੇ ਉੱਥੇ ਜਾਣ, ਉੱਥੇ ਜਾ ਕੇ ਬਾਥਰੂਮ ਕਰਨ। ਇਹੀ ਮੈਸੇਜ ਹੈ ਵੀ ਥੋੜ੍ਹਾ ਸਾਫ ਸਫਾਈ ਦਾ ਧਿਆਨ ਰੱਖਣਾ।
ਗੱਲਬਾਤ ਕੀਤੀ ਗਈ ਆ, ਸੋ ਉਹਨਾਂ ਨੇ ਵੀ ਸਾਫ਼ ਦੱਸਿਆ ਕਿ ਇੱਥੇ ਗੰਦ ਨਹੀਂ ਪੈਣਾ ਚਾਹੀਦਾ ਤਾਂ ਕਿ ਲੋਕ ਜਿਹੜੇ ਨੇ, ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀ ਬਾਹਰ ਦੀਆਂ ਇੱਕ ਵਾਰ ਤਮਾਮ ਉਸ ਤਸਵੀਰ ਜਿਹੜੀ ਆ ਸਾਂਝੀ ਕਰ ਦਿੱਤੀ ਜਾਵੇ। ਇੱਕ ਵਾਰ ਜਿਹੜੀ ਆ ਸਟੇਸ਼ਨ ਦੀ ਜਿਹੜੀ ਆ ਇਸ ਗੇਟ ਤੋਂ ਹੁਣ ਜਿਹੜੀ ਐਂਟਰੀ ਆ ਤੁਹਾਨੂੰ ਦਿਖਾ ਰਹੇ ਆ ਕਿ ਇਹ 500 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਆ ਲੁਧਿਆਣੇ ਦਾ ਰੇਲਵੇ ਸਟੇਸ਼ਨ ਤਿਆਰ ਹੋਏਗਾ। ਉਸ ਦੇ ਵਿੱਚ ਜਿਹੜੀਆਂ ਨੇ ਕਾਫੀ ਪਬਲਿਕ ਨੂੰ ਜਿਹੜੀਆਂ ਨੇ ਸਹੂਲਤਾਂ ਮਿਲ ਪਾਉਣਗੀਆਂ। CCTV ਕੈਮਰੇ ਦਾ ਬਿਲਕੁਲ ਖਾਸ ਪ੍ਰਬੰਧ ਹੈ ਅੰਦਰ, ਔਰ ਵੀ ਜਿਹੜੀਆਂ ਸਹੂਲਤਾਂ ਮਿਲਣਗੀਆਂ। ਲੇਕਿਨ ਜੋ ਗੱਲਬਾਤ ਕੀਤੀ ਜਾ ਰਹੀ ਹੈ, ਸੋ ਹੋਰ ਤਮਾਮ ਲੋਕ ਜਿਹੜੇ ਨੇ ਸਾਡੇ ਨਾਲ ਜੁੜਨਗੇ, ਸੋ ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਕੀਤੀ ਜਾਊਗੀ। ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਅੰਦਰ ਅਸੀਂ ਮੌਜੂਦ ਆ, ਜਿੱਥੇ ਕਿ ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ ਵਾਂ ਕਿ ਜਿਹੜੀ ਕਾਫੀ 500 ਕਰੋੜ ਦੀ ਲਾਗਤ ਨਾਲ ਜਿਹੜਾ ਆ ਇਹ ਲੁਧਿਆਣਾ ਦਾ ਰੇਲਵੇ ਸਟੇਸ਼ਨ ਜਿਹੜਾ ਆ ਤਿਆਰ ਹੋਣ ਜਾ ਰਿਹਾ। ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਕਿ ਲੋਕ ਰੇਲਵੇ ਸਟੇਸ਼ਨ ਤੇ ਆਉਂਦੇ ਨੇ। ਲੇਕਿਨ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਕੀ ਅੰਕਲ ਜੀ ਆਪਣਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, 500 ਕਰੋੜ ਦੀ ਲਾਗਤ ਨਾਲ ਲੁਧਿਆਣਾ ਦਾ ਰੇਲਵੇ ਸਟੇਸ਼ਨ ਤਿਆਰ ਹੋਣ ਜਾ ਰਿਹਾ, ਲੇਕਿਨ ਕਈ ਲੋਕ ਇਸ ਨੂੰ ਚੀਜ਼ ਨੂੰ ਹਜੇ ਵੀ ਗਾਈਡ ਨਹੀਂ ਕਰ ਰਹੇ। ਲੋਕ ਇਸ ਸਮੇਂ ਗੰਦ ਬਹੁਤ ਪਾ ਰਹੇ ਨੇ। ਸਟੇਸ਼ਨ ਦੇ ਬਾਹਰ ਜਾ ਕੇ ਦੇਖੋ ਕਿੰਨਾ ਗੰਦ ਪਿਆ ਹੋਇਆ।
ਨਹੀਂ, ਸਾਫ਼ ਸਫਾਈ ਚਾਹੀਦੀ ਹੈ ਵੈਸੇ, ਸਾਫ਼ ਸਫਾਈ ਹੋਊਗੀ ਤਾਂ ਵਧੀਆ ਗੱਲ ਹੈ। ਹੁਣ ਜਿਹੜਾ ਬੰਦਾ ਆਉਂਦਾ ਜਿੱਥੇ ਦਿਲ ਕਰਦਾ ਉੱਥੇ ਥੁੱਕ ਦਿੰਦਾ। ਹੁਣ ਆਹ ਕੂੜਾ ਕਾੜਾ ਪਿਆ, ਲੋਕੀ ਚੱਕਦੇ ਹੀ ਨਹੀਂ। ਜੇ ਇੱਕ ਜਗ੍ਹਾ ਢੇਰ ਲੱਗਿਆ, ਢੇਰ ਲੱਗਿਆ ਹੀ ਪਿਆ।
ਕਿਉਂਕਿ ਲੁਧਿਆਣੇ ਨੂੰ ਸਮਾਰਟ ਸਿਟੀ ਦਾ ਨਾਮ ਦਿੱਤਾ ਗਿਆ, ਲੁਧਿਆਣੇ ਨੂੰ ਫਿਰ ਸਮਾਰਟ ਸਿਟੀ ਦਾ ਨਾਮ ਕਿਉਂ ਦਿੱਤਾ ਗਿਆ ਕਿ ਸਮਾਰਟ ਸਿਟੀ ਤਾਂ ਨਜ਼ਰ ਹੀ ਨਹੀਂ ਆ ਰਹੀ ਕਿਤੇ?
ਸਮਾਰਟ ਸਿਟੀ ਨਜ਼ਰ ਆਉਣੀ ਚਾਹੀਦੀ ਅਗਲੇ ਨੂੰ। ਅਗਲਾ ਕਹਿੰਦਾ ਮਹਾਨਗਰ ਬਣਾਉਣਾ, ਉਹ ਮਹਾਨਗਰ ਬਣਦਾ ਤਾਂ ਹੈ ਨਹੀਂ ਇਹ। ਜੇ ਸਫਾਈ ਹੋਊਗੀ ਤਾਂ ਹੀ ਮਹਾਨਗਰ ਬਣੂਗਾ ਨਾ।
ਤੁਸੀਂ ਕੀ ਕਹਿਣਾ ਚਾਹੋਗੇ, 500 ਕਰੋੜ ਦੀ ਲਾਗਤ ਨਾਲ ਲੁਧਿਆਣਾ ਦਾ ਰੇਲਵੇ ਸਟੇਸ਼ਨ ਤਿਆਰ ਹੋਣ ਜਾਣਾ, ਕੀ ਕੀ ਸਹੂਲਤਾਂ ਇਹਦੇ ਵਿੱਚ ਮਿਲਣ ਜਾ ਰਹੀਆਂ ਨੇ ਲੋਕਾਂ ਨੂੰ?
ਇਹ 'ਚ ਤਾਂ ਸਾਰੇ ਮਤਲਬ ਜੋ ਵੀ ਇਹ ਜਿੰਨੀਆਂ ਵੀ ਦੁਕਾਨਾਂ ਵਗੈਰਾ ਹਰ ਹਰ ਮਤਲਬ ਸਹੂਲਤ ਦੇ ਰਹੇ ਨੇ, ਇਹ ਤਾਂ ਬਹੁਤ ਵਧੀਆ ਕਰ ਰਹੇ ਨੇ ਜੀ। ਲੇਕਿਨ ਆਹ ਪ੍ਰਵਾਸੀ ਲੋਕ ਨੇ ਜਿਹੜੇ, ਇਹ ਨਹੀਂ ਸਮਝਦੇ ਇਸ ਚੀਜ਼ ਨੂੰ, ਜਿੱਥੇ ਮਰਜ਼ੀ ਥੁੱਕੀ ਜਾਂਦੇ ਆ, ਜੋ ਮਰਜ਼ੀ ਕਰੀ ਜਾਂਦੇ ਆ। ਹੁਣ ਜੇ ਬੰਦਾ ਕਵੇ ਵੀ ਕੀ ਇਹਨਾਂ ਨੂੰ ਕਵੇ, ਜੇ ਕਿਸੇ ਦੇ ਸਾਹਮਣੇ ਕੋਈ ਕਵੇ, ਉਹ ਦੂਜਾ ਬੰਦਾ ਇਹ ਕਰਦਾ ਵੀ ਇਹਨਾਂ ਨਾਲ ਗਰੀਬਾਂ ਨਾਲ ਨਜਾਇਜ਼ ਕਰ ਰਹੇ ਨੇ। ਇਹਨਾਂ ਨੂੰ ਸਮਝ ਨਹੀਂ ਆਉਂਦੀ, ਜਿੱਥੇ ਮਰਜ਼ੀ ਥੁੱਕੀ ਜਾਂਦੇ ਆ ਇਹ। ਆ ਚਾਰ ਵਾਰੀ ਇੱਥੇ ਹੁਣ ਪਾਣੀ ਡੋਲਤਾ, ਫਿਰ ਦੇਖੋ ਉੱਥੇ ਥੁੱਕੀ ਜਾਂਦੇ ਆ, ਦੱਸੋ ਕੀ ਕਰੀਏ?
ਮਤਲਬ ਅੰਦਰ ਸਟੇਸ਼ਨ ਦੇ ਅੰਦਰ ਡਸਟਬਿਨ ਵਗੈਰਾ ਵੀ ਲਗਾਏ ਹੁੰਦੇ ਨੇ, ਲਿਖਿਆ ਵੀ ਹੁੰਦਾ ਸਾਫ਼ ਤੌਰ ਤੇ ਕਿ ਥੁੱਕਣਾ ਮਨਾ ਹੈ, ਲੇਕਿਨ ਥੁੱਕਣਾ ਮਨਾ ਹੈ, ਫਿਰ ਵੀ ਥੁੱਕ ਦਿੰਦੇ ਨੇ।
ਉਹ ਫਿਰ ਡਸਟਬਿਨ ਦੇ ਵਿੱਚ ਥੁੱਕੀ ਜਾਂਦੇ ਨੇ। ਫੇਰ ਵੀ ਥੁੱਕੀ ਜਾਂਦੇ ਜੀ, ਫੇਰ ਵੀ ਨਹੀਂ ਮੰਨਦੇ ਹੈਗੇ। ਉਹ ਮੁਲਾਜ਼ਮ ਵੀ ਰੋਕਦੇ ਇਹਨਾਂ ਨੂੰ ਵੀ ਇੱਥੇ ਥੁੱਕਣ ਵਾਲੀ ਨਹੀਂ ਜਗ੍ਹਾ ਹੈਗੀ ਇਹ, ਤੁਸੀਂ ਨਾ ਗੰਦ ਖਾਇਆ ਕਰੋ। ਨਹੀਂ ਸਮਝਦੇ ਨਹੀਂ ਜੀ ਇਹ।
ਤੁਹਾਡੇ ਵੱਲੋਂ ਕੀ ਅਪੀਲ ਹੈ ਲੋਕਾਂ ਨੂੰ, ਕਿਉਂਕਿ ਲੁਧਿਆਣੇ ਦਾ ਰੇਲਵੇ ਸਟੇਸ਼ਨ ਬਣਨਾ ਮਹਿੰਗੀ ਕਰੋੜਾਂ ਦੀ ਲਾਗਤ ਨਾਲ ਤਿਆਰ ਹੋਣ ਜਾ ਰਿਹਾ ਫਿਰ ਵੀ?
ਅਸੀਂ ਤਾਂ ਇਹੀ ਕਹਿੰਦੇ ਆ ਜੀ ਵੀ ਸਾਫ਼ ਸਫਾਈ ਜ਼ਰੂਰੀ ਹੈ, ਬਿਮਾਰੀਆਂ ਘਟਣਗੀਆਂ, ਵਧੀਆ ਲੋਕਾਂ ਨੂੰ ਰਹਿਣ ਸਹਿਣ ਦੀ ਜਗ੍ਹਾ ਬੈਠਣ ਨੂੰ ਮਿਲੂਗੀ। ਔਰ ਜਗ੍ਹਾ ਜਗ੍ਹਾ ਥੁੱਕਿਆ ਹੁੰਦਾ, ਅਗਲਾ ਬੈਠ ਵੀ ਨਹੀਂ ਸਕਦਾ।
ਜੀ ਬਿਲਕੁਲ, ਇਹ ਲੋਕਾਂ ਦਾ ਮੈਸੇਜ ਹੈ ਕਿ ਤੁਹਾਨੂੰ ਵੀ ਜੇਕਰ ਤੁਸੀਂ ਰੇਲਵੇ ਸਟੇਸ਼ਨ ਤੇ ਆਉਂਦੇ ਹੋ ਤਾਂ ਸਫਾਈ ਦਾ ਜਿਹੜਾ ਆ ਬਿਲਕੁਲ ਹੀ ਧਿਆਨ ਰੱਖੋ, ਕਿਉਂਕਿ 500 ਕਰੋੜ ਦੀ ਲਾਗਤ ਨਾਲ ਲੁਧਿਆਣਾ ਦਾ ਰੇਲਵੇ ਸਟੇਸ਼ਨ ਜਿਹੜਾ ਹੈ ਜਲਦੀ ਹੀ ਜਲਦ ਜਿਹੜਾ ਤਿਆਰ ਹੋ ਕੇ ਉਹ ਸਾਹਮਣੇ ਆਏਗਾ। ਉਹਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਤੁਹਾਡੇ ਤੱਕ ਅਸੀਂ ਬਿਲਕੁਲ ਜਿਹੜੀਆਂ ਨੇ ਰੂਬਰੂ ਕਰਾਂਗੇ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਗਗਨ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।